ਰਾਤ ਜਹਾਜ਼ ਦੇਖਿਆ ਸੀ ਆਪਣੇ ਪਿੰਡ ਉਦੀ ਟੱਪਿਆ? ਹਾਂ ਗੁਰਮੁਖ ਪਿਆਰੋ, ਜਹਾਜ਼ ਤਾਂ ਟੱਪ ਸਵੇਰੇ ਚਾਰ ਕੁ ਵਜੇ ਟੱਪਿਆ ਸੀ ਸਿੱਖ ਬੋਲਦੇ ਨਾਲ। ਮਤਲਬ ਤੁਸੀਂ ਤਾਂ ਅੰਦਰ ਪਾਠ ਕਰਦੇ ਹੋਵੋਗੇ, ਪਸ਼ੂ ਵੀ ਡਰ ਕੇ ਖੜੇ ਹੋ ਗਏ। ਮੈਨੂੰ ਤਾਂ ਐ ਸੀ, ਮੈਂ ਕਿਹਾ ਵੀ ਲੱਗ ਗਈ ਜੰਗ। ਜ਼ਰੂਰੀ ਨਹੀਂ ਗਾ ਉਹ ਜੰਗ ਵਾਲਾ ਹੀ ਸੀਗਾ, ਖੜਕਾ ਬਹੁਤ ਜ਼ਿਆਦਾ ਸੀਗਾ। ਨਾਲੇ ਇਹ ਜੰਗਾਂ ਯੁੱਧਾਂ ਚੋਂ ਅੱਜ ਤੱਕ ਕਿਹਨੇ ਖੱਟਿਆ ਗਾ? ਦੋਨੇ ਪਾਸੇ ਨੁਕਸਾਨ ਹੀ ਹੁੰਦਾ ਗਾ ਆਮ ਲੋਕਾਂ ਦਾ। ਕਾਹਨੂੰ ਬਾਬਾ ਬਾਹਲੇ ਟਾਈਮ ਦੇ ਤਪਾਇਆ, ਮੈਨੂੰ ਤਾਂ ਲੱਗਦਾ ਵੀ ਕੱਟਾ ਕੱਟੀ ਇਹਨਾਂ ਨੂੰ ਕੱਢ ਲੈਣ ਦੇ ਦੋਨੇ ਦੇਸਾਂ ਨੂੰ। ਨਾ ਕੱਟਾ ਕੱਟੀ ਕੱਢਣ ਨੂੰ ਕਮਲਿਆ ਇਹ ਵੱਟ ਦਾ ਰੌਲਾ ਗਾ ਵੀ ਕੱਟਾ ਕੱਟੀ ਕੱਢ ਲੈਣ ਦੇ, ਵੀ ਗਾਲੋ ਗਾਲੀ ਹੋ ਕੇ ਠਾਣੋ ਠਾਣੀ ਹੋ ਕੇ ਇਹ ਟਿਕ ਜਾਣਗੇ। ਇਹ ਦੇਸਾਂ ਦਾ ਰੌਲਾ ਗਾ। ਦੋਨੇ ਪਾਸੇ ਕਿੰਨੇ ਸੂਬੇ ਦੇ ਵਿੱਚ ਉਜਾੜ ਪੈ ਜਾਣਾ, ਕਦੇ ਸੋਚਿਆ? ਨਾਲੇ ਐਂ ਦੱਸ ਬਾਬਾ ਵੀ ਆਪਣਾ ਦੇਸ਼ ਮਾੜਾ ਗਾ? ਦਸ ਗੁਣਾ ਜ਼ਿਆਦੇ ਫੌਜ ਆ, ਵੱਡੇ ਹਥਿਆਰ ਆ। ਤੂੰ ਖਬਰਾਂ ਦੇਖ ਟੀਵੀ ਉੱਤੇ ਕਿੱਡੇ ਕਿੱਡੇ ਹਥਿਆਰ ਦਿਖਾਈ ਜਾਂਦੇ ਆ। ਤੁਸੀਂ ਨਾ ਸੋਸ਼ਲ ਮੀਡੀਆ ਤੇ ਖਬਰਾਂ ਦੇਖ ਦੇਖ ਕੇ ਪੰਪਾਂ 'ਚ ਆਈ ਜਾਓ ਨਾ, ਜਿੱਤਣਾ ਕਿਹਨੇ ਆ ਯਾਰ? ਜੰਗਾਂ ਯੁੱਧਾਂ 'ਚ ਰਾਜੇ ਜਿੱਤਦੇ ਆ, ਆਮ ਲੋਕ ਤਾਂ ਮਰਦੇ ਹੀ ਆ ਦੋਨੇ ਪਾਸੇ। ਦੋਨੇ ਪਾਸੇ ਫੌਜਾਂ ਸ਼ਹੀਦ ਹੋ ਜਾਂਦੀਆਂ ਨੇ। ਕੌਣ ਕਹਿੰਦਾ ਯਾਰ ਤੂੰ ਮਰੀ ਜਾਂਦਾ ਗਾ? ਹਿੰਦੁਸਤਾਨ ਦੁਨੀਆ ਦੀ ਸਭ ਤੋਂ ਤਾਕਤਵਰ ਤੀਜੀ ਸ਼ਕਤੀ ਹੈਗੀ ਆਰਮੀ ਦੇ ਵਿੱਚ। ਇੰਨੇ ਹਥਿਆਰ, ਇੰਨੀ ਫੌਜ ਕਿਸੇ ਕੋਲੇ ਨਹੀਂ ਗੀ। ਮੰਨਦੇ ਆ ਦੁਨੀਆ ਦੀ ਤੀਜੀ ਸ਼ਕਤੀ ਆ ਇਹ, ਇਹ ਆਪਦੀ ਰੱਖਿਆ ਦੇ ਲਈ ਆ। ਜੇ ਕੋਈ ਚੜ੍ਹ ਕੇ ਆਊਗਾ ਤੇ ਜਵਾਬ ਦੇਣਗੇ। ਪਰਮਾਤਮਾ ਅੱਗੇ ਅਰਦਾਸ ਕਰੇ ਵੀ ਕੋਈ ਚੜ੍ਹ ਕੇ ਆਵੇ ਨਾ। ਦੋਨੇ ਪਾਸੇ ਮਾਵਾਂ ਦੇ ਪੁੱਤ ਆ ਫੌਜ ਦੇ ਵਿੱਚ, ਤੇ ਜਦੋਂ ਇਹ ਜੰਗ ਲੱਗਦੀ ਆ ਨਾ, ਪਿੰਡਾਂ ਦੇ ਪਿੰਡ ਉੱਜੜ ਜਾਂਦੇ ਆ, ਇਕੱਲੇ ਫੌਜੀ ਨਹੀਂ ਸ਼ਹੀਦ ਹੁੰਦੇ, ਨੇੜੇ ਨੇੜੇ ਪਿੰਡਾਂ 'ਚ ਤਬਾਹੀ ਉੱਠ ਜਾਂਦੀ ਆ। ਆਪਣੇ ਪਿੰਡ ਦੇ ਵਿੱਚ ਹੀ ਦੇਖ ਲਓ ਵੀ ਕਿਹੜੇ ਘਰਾਂ ਦੇ ਵਿੱਚੋਂ ਪੁੱਤ ਫੌਜ 'ਚ ਨੇ, ਨਾ ਜਾਣੇ ਕਿਸੇ ਦਾ ਪੁੱਤ ਨੂੰ ਕੁਛ ਹੋ ਜੇ, ਰੁਲ ਜਾਣਗੇ ਨਾ ਟੱਬਰ। ਇਹ ਜਿਹੇ ਟੱਬਰ ਖੜੇ ਹੈਗੇ, ਇਹ ਆਪਦੇ ਪੁੱਤਾਂ ਸਿਰ 'ਤੇ ਹੀ ਖੜੇ ਆ। ਨਾਲੇ ਅੱਜ ਤੱਕ ਜੰਗਾਂ ਯੁੱਧਾਂ 'ਚੋਂ ਕਿਹਨੇ ਕੀ ਖੱਟਿਆ ਗਾ? ਜੰਗਾਂ ਯੁੱਧਾਂ 'ਚ ਜਿੱਤੀਆਂ ਹੋਈਆਂ ਚੀਜ਼ਾਂ ਜੰਗਾਂ ਯੁੱਧਾਂ 'ਚ ਹੀ ਹਾਰੀਆਂ ਜਾਂਦੀਆਂ ਨੇ। ਕੋਈ ਵੀ ਅੱਜ ਤੱਕ ਅਜਿਹਾ ਰਾਜ ਭਾਗ ਨਹੀਂ ਜਿਹਨੇ ਜੰਗ ਦੇ ਨਾਲ ਜਿੱਤਿਆ ਹੋਵੇ ਤੇ ਅੱਜ ਵੀ ਉਹਨਾਂ ਦਾ ਰਾਜ ਭਾਗ ਕਾਇਮ ਹੋਵੇ। ਉਹ ਚਲੇ ਗਏ, ਉਹਨਾਂ ਨੇ ਕਿਸੇ ਤੋਂ ਜਿੱਤਿਆ ਸੀ, ਉਹਨਾਂ ਤੋਂ ਕੋਈ ਹੋਰ ਜਿੱਤ ਕੇ ਲੈ ਗਿਆ। ਨਾ ਆਪਾਂ ਤਾਂ ਗੁਰੂ ਨਾਨਕ ਦੇ ਸਿੱਖ ਆਂਗੇ, ਸਰਬੱਤ ਦਾ ਭਲਾ ਮੰਗ ਗਏ, ਕਿਉਂ ਜੰਗ ਮੰਗਦੇ ਹੋ ਤੁਸੀਂ? ਕਦੇ ਜਿਹੜੀਆਂ ਪਹਿਲਾਂ ਜੰਗਾਂ ਹੋਈਆਂ ਨੇ, ਕਿੰਨੇ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ ਸੀ ਦੋਨੇ ਪਾਸੇ। ਕਾਰਗਿਲ ਦੀ ਤਾਂ ਸੁਰਤ ਹੋਣੀ ਆ ਨਾ ਤੈਨੂੰ, ਜਦੋਂ ਤੂੰ ਆ ਪਿੰਡਾਂ ਦੇ ਵਿੱਚ ਦੀ ਲੰਘਦਾ ਨਾ, ਆਪਣੇ ਨੇੜੇ ਨੇੜੇ ਪਿੰਡਾਂ ਵਿੱਚ ਦੀ, ਕਈ ਪਿੰਡਾਂ 'ਚ ਬੁੱਤ ਲੱਗੇ ਪਏ ਆ ਪੱਥਰ ਦੇ।
ਉਹ ਸ਼ਹੀਦ ਫੌਜੀਆਂ ਦੇ ਆ ਜਿਹੜੇ ਕਾਰਗਿਲ ਦੇ ਵਿੱਚ ਸ਼ਹੀਦ ਹੋਏ ਸੀਗੇ। ਅੱਜ ਤੱਕ ਉਹ ਮਾਵਾਂ ਨੂੰ ਨਹੀਂ ਭੁੱਲੇ। ਜਿਉਂਦੇ ਜਾਗਦੇ ਪੁੱਤ ਪੱਥਰ ਦੇ ਬੁੱਤ ਬਣ ਕੇ ਪਿੰਡਾਂ ਦੇ ਬਾਹਰ ਖੜ੍ਹੇ ਹੈਗੇ। ਦੇਖਣ ਨੂੰ ਤਾਂ ਮਾਣ ਸਨਮਾਨ ਲੱਗਦਾ ਵੀ ਕਿਸੇ ਪੁੱਤ ਦਾ ਮਾਣ ਸਨਮਾਨ ਕਰਤਾ, ਬੁੱਤ ਲੱਗਿਆ, ਪਰ ਉਹ ਮਾਵਾਂ ਤੋਂ ਪੁੱਛੀਂ, ਜਦੋਂ ਉਹ ਬੋਲਦੇ ਨਹੀਂ ਤੇ ਉਹ ਮਾਵਾਂ ਦੇ ਦਿਲਾਂ 'ਤੇ ਕੀ ਬੀਤਦੀ ਆ। ਆਹ ਦੇਖ ਲਾ ਆਪਣੇ ਪਿੰਡ ਦੇ ਵਿੱਚ ਕਿਹੜੇ ਘਰਾਂ ਦੇ ਵਿੱਚੋਂ ਪੁੱਤ ਫੌਜ 'ਚ ਗਏ ਆ, ਅੱਜ ਚੰਗੀ ਰੋਟੀ ਖਾਣ ਲੱਗ ਗਏ ਨਾ। ਇੱਕ ਆਪਣੇ ਸਿਆਣੇ ਪਿੰਡਾਂ 'ਚ ਕਹਿੰਦੇ ਹੁੰਦੇ ਵੀ ਇੱਕ ਪੁੱਤ ਫੌਜੀ ਲੱਗ ਜੇ ਨਾ ਘਰ ਦਾ ਜੀ, ਆਉਣ ਵਾਲੀਆਂ ਪੀੜ੍ਹੀਆਂ ਸੁਧਰ ਜਾਂਦੀਆਂ ਨੇ, ਅਤੇ ਜੇ ਉਹੀ ਪੁੱਤ ਸ਼ਹੀਦ ਹੋ ਜੇ ਨਾ, ਸਾਰੀਆਂ ਪੀੜ੍ਹੀਆਂ ਰੁਲ ਜਾਂਦੀਆਂ ਨੇ। ਇੱਥੋਂ ਤੱਕ ਮੈਂ ਰੌਲੇ ਦੇਖੇ ਆ। ਤੁਸੀਂ ਤਾਂ ਕਹਿ ਦਿੰਦੇ ਹੋ ਵੀ ਸਰਕਾਰਾਂ ਸ਼ਹੀਦ ਹੋਣ ਤੋਂ ਬਾਅਦ ਬਹੁਤ ਪੈਸੇ ਦਿੰਦੇ ਆ, ਸ਼ਹੀਦ ਫੌਜੀ ਦੀ ਪੈਨਸ਼ਨ ਪਿੱਛੇ ਰੌਲਾ ਪੈ ਜਾਂਦਾ। ਮਾਂ ਕਹਿ ਦਿੰਦੀ ਆ ਉਹਦੀ ਪੈਨਸ਼ਨ ਮੈਂ ਲੈਣੀ ਆ, ਘਰਾਂ ਵਾਲੀ ਮੈਂ ਲੈ ਪੈਨਸ਼ ਕਹਿ ਦਿੰਦੀ ਆ ਪੈਨਸ਼ਨ ਉਹਦੀ ਮੈਂ ਲਊਂਗੀ। ਦੇਖਿਆ ਨਾ ਥਾਂ ਥਾਂ ਰੌਲੇ ਪੈਂਦੇ ਆ। ਸ਼ਹੀਦਾਂ ਦੇ ਸਨਮਾਨ ਪਹਿਲੀ ਗੱਲ ਤਾਂ ਮਿਲਦੇ ਨਹੀਂ, ਫਿਰ ਟੱਬਰ ਵੰਡਣ ਪਿੱਛੇ ਲੜ ਪੈਂਦੇ ਆ। ਨਾਲੇ ਅੱਜ ਤੱਕ ਕਿਹਨੇ ਖੱਟਿਆ ਇਹ ਜੰਗਾਂ ਯੁੱਧਾਂ ਦੇ ਵਿੱਚੋਂ? ਉੱਧਰ ਵੀ ਮਾਵਾਂ ਦੇ ਪੁੱਤ ਨੇ।